ਬਾਜ਼ਾਰ 'ਚ ਸਾਰੇ ਦੁਕਾਨਦਾਰਾਂ ਨੇ ਰੱਖੜੀ ਦੇ ਸੂਟਾਂ ਦੀਆਂ ਸੇਲਾਂ ਲਾਤੀਆਂ, ਤੁਸੀਂ ਸੁੱਤੇ ਪਏ ਹੋ, ਕਰੋ ਲੋਕਾਂ ਦਾ ਫਾਇਦਾ ਕੋਈ।
ਉਹ ਭਾਜੀ ਅਸੀਂ ਸੁੱਤੇ ਨਹੀਂ, ਅਸੀਂ ਸੁੱਤੇ ਪਏ ਲੋਕਾਂ ਨੂੰ ਜਗਾ ਰਹੇ ਆ। ਜਿਹੜੇ ਬਾਜ਼ਾਰ 'ਚ ਤੁਹਾਨੂੰ ਪੰਜ ਪੰਜ ਸੌ ਵਾਲੇ ਸੂਟ ਹਜ਼ਾਰ ਹਜ਼ਾਰ ਦੇ ਕਰਕੇ ਇੱਕ ਨਾਲ ਫ੍ਰੀ ਕਰ ਦਿੰਦੇ ਆ, ਅਸੀਂ ਹਜ਼ਾਰ ਹਜ਼ਾਰ ਵਾਲੇ ਸੂਟ ਪਹਿਲਾਂ ਹੀ ਪੰਜ ਪੰਜ ਸੌ ਰੁਪਏ ਦੇ ਵੇਚੀ ਜਾਂਦੇ ਆ, ਪਰ ਆ ਨਾਲ ਇੱਕ ਸੂਟ ਬਿਲਕੁਲ ਫ੍ਰੀ ਦੇਣਾ, ਪੰਜ ਮੀਟਰ ਫਿਓਨਾ ਦਾ ਸੂਟ ਬਿਲਕੁਲ ਫ੍ਰੀ ਭਾਜੀ।
ਉਹ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਸੂਟ ਆ, ਸਾਡੇ ਕੋਲੋਂ ਲੈ ਜਾਓ ਸਿਰਫ ਪੰਜ ਸੌ ਰੁਪਏ ਦਾ ਸੂਟ। ਪੰਜ ਸੌ ਵਾਲੇ ਸੂਟ ਦੇ ਨਾਲ ਆਹ ਦੂਜਾ ਸੂਟ ਦਵਾਂਗੇ ਬਿਲਕੁਲ ਫ੍ਰੀ।
ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ। ਦੇਖੋ ਜੀ ਰੰਗਾਂ ਵਿੱਚ ਹੀ ਕਿੰਨੀ ਆ ਗਈ ਧਾਕ, ਪੂਰੀ ਰੇਟ ਲਾਦਾ ਇੱਕ ਪੰਜ ਸੌ ਰੁਪਿਆ, ਚਾਹੇ ਪ੍ਰਿੰਟ ਸੂਟ ਲੈ ਲਓ। ਦੇਖੋ ਜੀ ਜਿਹੜੇ ਜਾਮ ਕਾਟਨ ਦੇ ਸੂਟ ਦੋ ਦੋ ਹਜ਼ਾਰ ਦੇ ਬਾਜ਼ਾਰਾਂ 'ਚ ਮਿਲਦੇ ਆ, ਚੱਕੋ ਸਾਢੇ ਛੇ ਸੌ ਰੁਪਏ ਦਾ ਸੂਟ ਕਰਤਾ ਜਿਹੜਾ ਬਾਰਾਂ ਪਝੱਤਰ ਪਝੱਤਰ ਦਾ ਬਾਜ਼ਾਰ 'ਚ ਵਿਕਦਾ। ਨਾਲ ਉਹਦੇ ਇੱਕ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ ਬਿਲਕੁਲ ਫ੍ਰੀ ਭਾਜੀ।
ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੋਲਾਂ ਸੌ ਵਾਲੇ ਸੂਟ ਕਰਤੇ ਛੇ ਸੌ ਪੰਜਾਹ ਦੇ ਵਿੱਚ।
ਜਿਹੜੇ ਵੀ ਦਾਜਵਰੀ ਵਾਲੇ ਕੱਪੜੇ ਵਾਲੇ ਪਏ ਸਾਰੇ ਸਾਢੇ ਛੇ ਸੌ ਦੇ, ਉਹਨਾਂ ਨਾਲ ਆ ਸੂਟ ਬਿਲਕੁਲ ਫ੍ਰੀ ਦੁਪੱਟੇ ਦੇ ਨਾਲ ਭਾਜੀ।
ਦੇਖੋ ਜੀ, ਬਾਰ-ਬਾਰ ਕਹਿ ਰਹੇ ਆ, ਆਹ ਸਟਾਕ ਪਿਆ ਸਾਡੇ ਕੋਲ, ਦੇਖੋ ਸਾਰਾ ਹੀ ਸਟਾਕ। ਇਹ ਸਟਾਕ ਕਲੀਅਰ ਕਰਨਾ, ਜਦੋਂ ਸਟਾਕ ਕਲੀਅਰ ਹੋ ਗਿਆ ਉਦੋਂ ਬਾਅਦ ਸੇਲ ਬੰਦ ਆ। ਇਸ ਕਰਕੇ ਕਹਿੰਦੇ ਛੇਤੀ ਛੇਤੀ ਆ ਜਾਓ। ਬਾਰਾਂ ਸੌ ਵਾਲਾ ਸੂਟ ਪੰਜ ਸੌ ਦਾ ਦੇਵਾਂਗੇ, ਉਹਦੇ ਨਾਲ ਦੂਜਾ ਸੂਟ ਬਿਲਕੁਲ ਫ੍ਰੀ।
ਦੇਖੋ ਜੀ,
ਪੰਦਰਾਂ ਸੌ ਵਾਲਾ ਸੂਟ ਦੇਵਾਂਗੇ ਛੇ ਸੌ ਪੰਜਾਹ ਚ, ਉਹਦੇ ਨਾਲ ਵੀ ਕਾਟਨ ਦਾ ਚਾਰ ਸੌ ਵਾਲਾ ਸੂਟ ਦੇਵਾਂਗੇ ਬਿਲਕੁਲ ਫ੍ਰੀ।
ਦੇਖੋ ਜੀ ਰਾਮਟੈਕਸ ਦੇ ਸਾਹਿਬਾ ਦੇ ਸੂਟ ਆ ਗਏ ਆ ਕਢਾਈ ਵਾਲੇ, ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਰੁਪਏ ਦਾ ਮਿਲਦਾ, ਚੱਕੋ ਸਾਢੇ ਸੱਤ ਸੌ ਰੁਪਏ ਦਾ।
ਕੋਈ ਮੰਗਦਾ ਪੰਦਰਾਂ ਸੌ, ਕੋਈ ਮੰਗਦਾ ਸਤਾਰਾਂ ਸੌ, ਸਾਡਾ ਰੇਟ ਸਿਰਫ ਸੱਤ ਸੌ ਪੰਜਾਹ। ਸੱਤ ਸੌ ਪੰਜਾਹ ਦਾ ਸੂਟ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ ਦੇਵਾਂਗੇ। ਸਾਢੇ ਸੱਤ ਸੌ ਵਾਲੇ ਸੂਟ ਦੇ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ।
ਚੈਲੰਜ ਕਰਕੇ ਕਹਿੰਦੇ ਇਦਾਂ ਦੀ ਡਿਜ਼ਾਈਨਿੰਗ ਕਿਸੇ ਨੇ ਸਾਢੇ ਸੱਤ ਸੌ ਰੁਪਏ ਦੀ ਨਹੀਂ ਦੇਣੀ।
ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਤੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸੇਲ ਦੇ ਵਿੱਚ ਸਿਰਫ ਦਸ ਹਜ਼ਾਰ ਦਾ ਲੈ ਜਾਓ। ਜਿੰਨੇ ਸੂਟ ਖਰੀਦੋਗੇ ਉਨੇ ਸੂਟ ਫ੍ਰੀ। ਤੁਸੀਂ ਦਸ ਸੂਟ ਖਰੀਦੋਗੇ ਦਸ ਸੂਟ ਫ੍ਰੀ, ਵੀਹ ਸੂਟ ਖਰੀਦੋਗੇ ਵੀਹ ਸੂਟ ਫ੍ਰੀ। ਤੁਸੀਂ ਚਾਹੇ ਸੌ ਸੂਟ ਖਰੀਦ ਲਓ, ਸੌ ਸੂਟ ਦੇ ਨਾਲ ਸੌ ਸੂਟ ਫ੍ਰੀ ਦੇ ਕੇ ਭੇਜਾਂਗੇ।
ਦੇਖੋ ਜੀ Uncle Om Butter Road Qadian ਸਾਰਾ ਦਾ ਸਾਰਾ ਸਟਾਕ ਕਲੀਅਰ ਕਰ ਦੇਣਾ, ਚਾਹੇ ਆਹ ਢੇਰੀ ਹੋਵੇ ਚਾਹੇ ਉਹ ਢੇਰੀ ਹੋਵੇ, ਬਿਲਕੁਲ ਫ੍ਰੀ ਦੇ ਭਾਅ ਦੇ ਰਹੇ ਆ। ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਪੱਚੀ ਪਰਸੈਂਟ ਕੋਈ ਤੀਹ ਪਰਸੈਂਟ ਲੈਸ ਲਾਉਂਦਾ ਨਾ, ਆਹ ਸੇਲ ਜਿਹੜੀ ਲਾਤੀ ਹੈ ਸਭ ਤੋਂ ਵੱਡੀ ਸੇਲ ਲਾਤੀ ਜੀ।
ਉਹ ਸਿਆਣੇ ਬਣੋ, ਸਿਆਣੇ ਬਣੋ, ਨਾ ਕਰਾਓ ਲੁੱਟਾਂ, ਨਾ ਕਰਾਓ ਲੁੱਟਾਂ, ਉਹ ਲੁੱਟਾਂ ਨਾ ਕਰਾਓ। ਸਿੱਧੇ Uncle Om Butter Road Qadian ਆ ਜਾਓ, ਸਟਾਕ ਸਾਰਾ ਹੀ ਕਲੀਅਰ ਕਰ ਦੇਣਾ। ਰੱਖੜੀ ਤੇ ਬਹੁਤ ਵੱਡੀ ਸੇਲ, ਚਾਰ ਦਿਨ ਅਠਾਈ, ਉਨੱਤੀ, ਤੀਹ, ਇਕੱਤੀ ਜੁਲਾਈ ਤੱਕ ਆ ਜਾਓ Uncle Om Butter Road Qadian. ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਕੋਈ ਲਾਟ ਨਹੀਂ, ਫਰੈਸ਼ ਸੌਦੇ ਆ, ਤੁਸੀਂ ਚੈੱਕ ਕਰ ਲਓ, ਨਵੇਂ ਡਿਜ਼ਾਈਨ ਆਏ ਆ, ਇੱਕ ਤੋਂ ਇੱਕ ਟੌਪ ਤੋਂ ਟੌਪ ਡਿਜ਼ਾਈਨ ਆ। ਦੇਖੋ ਸਾਢੇ ਛੇ ਸੌ ਦਾ ਸੂਟ ਆ, ਉਹਦੇ ਨਾਲ ਕਾਟਨ ਦਾ ਸੂਟ ਢਾਈ ਸੌ ਰੁਪਏ ਵਾਲਾ ਬਿਲਕੁਲ ਫ੍ਰੀ ਦੇ ਰਹੇ ਆ। ਚੈਲੰਜ ਕਰਕੇ ਕਹਿੰਦੇ ਆ ਬੁੱਟਰ ਰੋਡ ਕਾਦੀਆਂ 'ਚ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਲੱਗ ਗਈ ਆ। ਜਿਹੜਾ ਦਾਜਵਰੀ ਦਾ ਕੱਪੜਾ ਟੌਪ ਦੇ ਰਾਮਟੈਕਸ ਸਾਹਿਬਾ ਦੇ ਜਿਹੜੇ ਡਿਜ਼ਾਈਨ ਆ ਜਿਹੜੇ ਸਾਢੇ ਸੱਤ ਸੌ ਦੇ ਕਰਤੇ ਆ, ਉਹਦੇ ਨਾਲ ਨਾਇਰਾ ਕੱਟ ਰੈਡੀਮੇਡ ਸੂਟ ਬਿਲਕੁਲ ਫ੍ਰੀ ਭਾਜੀ।
ਸੋ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ, ਉਹਦੇ ਵਿੱਚ ਵੱਡੇ ਫਾਇਦੇ ਕਰਾਂਗੇ।
ਸਾਡੇ ਕੋਲ ਆ ਜਾਓ, ਕੌਡੀਆਂ ਦੇ ਭਾਅ ਕੱਪੜਾ। Uncle Om, Butter Road, Qadian. Number screen ਤੇ, ਕੋਈ ਜਾਣ ਕੇ ਲੈਣੀ ਆ, ਫੋਨ ਤੁਸੀਂ ਕਰ ਸਕਦੇ ਹੋ।